ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਕੋਟਦੁਨਾ, ਜ਼ਿਲ੍ਹਾ ਬਰਨਾਲਾ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਪਹਿਲਾਂ ਤੁਹਾਨੂੰ ਬੋਰ ਦਿਖਾ ਦਿੰਦੇ ਆ। ਤੇ ਇਹਨਾਂ ਅੰਕਲ ਦਾ ਬੋਰ ਹੈਗਾ ਤੇ ਆ ਰਿਹਾ ਜੀ ਆਪਣਾ ਬੋਰ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਹੈ ਕਿ ਬੋਰ ਇਹ ਰੇਤਾ ਮਾਰਦਾ, ਤੁਹਾਨੂੰ ਰੇਤਾ ਵੀ ਚੈੱਕ ਕਰਵਾਵਾਂਗੇ ਜਾ ਕੇ। ਇੱਧਰ ਖੇਲ ਦੇ ਵਿੱਚ ਰੇਤਾ ਪਿਆ ਹੈਗਾ। ਆ ਰੇਤਾ ਮਾਰਿਆ ਜੀ ਬੋਰ ਨੇ। ਤੇ ਪਾ ਕੇ ਕੈਮਰਾ ਕਰਦੇ ਚੈੱਕ ਵੀ ਕੀ ਪ੍ਰੋਬਲਮ ਆ ਬੋਰ ਦੇ ਵਿੱਚ ਆਪਣੇ ਵਿੱਚ। ਤੇ ਆਪਣਾ ਕੈਮਰਾ ਤੇ ਕੈਮਰਾਮੈਨ ਰੈਡੀ ਨੇਗੇ ਤੇ ਆ ਜਾਓ।
ਪੈਂਚਰ ਲਾਉਂਦਾ ਮਿਸਤਰੀ ਆ ਤਗੜਾ, ਚੋਟੀ ਦਾ ਮਿਸਤਰੀ ਆ।
ਬਾਜੀ।
ਮੋਟਰ ਕਿੰਨੇ ਦੇ ਪਾਈ ਤੀ ਬਾਈ ਤੇਰੀ ਇਹ?
13 ਡਿਲੀਵਰੀ ਤੇ ਬਾਈ। ਮੋਟਰ ਤੇ ਉੱਥੇ ਹੀ ਹੈਗੀ।
130। ਹੌਲੀ ਚੱਲ, ਹੌਲੀ, ਹੌਲੀ, ਹੌਲੀ ਚੱਲ।
ਮੈਨੂੰ ਤਾਂ ਲੱਗਦਾ ਦੋ ਤਿੰਨ ਦਿਨਾਂ ਦਾ ਪਿਆ ਹੁੰਦਾ ਭਾਵੇਂ। ਤਾਂ ਹੀ ਉਹ ਬਾਈ ਨੇ ਕਹਿੰਦਾ ਤੱਤਾ ਪਾ ਕੇ ਲੈ।
ਕਿੰਨਾ ਹੋ ਗਿਆ ਉਰੇ? ਕੱਲਾ 98? ਪਾਣੀ ਨਹੀਂ ਉਠਾਣ, ਚੱਲ ਜਾਣ ਦੇ, ਤਾਂ ਚੱਕ ਸਾਡਾ। ਮਾੜਾ ਤਾਂ ਚੱਕ ਸਾਡਾ।
ਥੋੜਾ ਜਿਹਾ। ਚੱਲ ਜਾਣ ਦੇ।
ਬਸ ਹੌਲੀ ਚੱਲੀਂ ਹੁਣ, ਜਮਾ ਹੌਲੀ ਚੱਲੀਂ। ਹੌਲੀ ਚੱਲ, ਜਮਾ ਹੌਲੀ ਚੱਲ। ਚੱਲ। ਕਿੰਨਾ ਹੋ ਗਿਆ?
120 ਹੋ ਗਿਆ।
ਕਿੰਨੀ ਕੁ ਟਾਈਟ ਨਿਕਲਦੀ ਮੋਟਰ ਬਾਈ ਇਹ?
ਹੈਂ?
ਥੋੜੀ ਟਾਈਟ ਆਈ ਤੀ।
ਦੋ ਤਿੰਨ ਡਿਲੀਵਰੀਆਂ ਟਾਈਟ ਆਈਆਂ ਨੇ ਬਾਈ, ਬਾਕੀ ਸਾਰੀਆਂ ਸਹੀ ਆਈਆਂ।
ਰੋਡ ਪੰਡੂ ਵਾਲਾ ਕਿਤੇ ਨਾਲ ਹੋਵੇ।
ਚੱਲ।
ਪਹਿਲੀਆਂ ਪੰਜੀਆਂ।
ਹੈਂ?
ਨਿਸ਼ਾਨੀ ਨਹੀਂ ਹੈਗੀ ਕਹਿੰਦਾ।
ਚੱਲ ਜਾ, ਜਾਣ ਦੇ ਕੋਈ ਨਾ।
ਕੋਈ ਜਾਣ ਦੇ, ਜਾਣ ਦੇ।
ਸਲੋ। ਛੱਡ ਦੇ, ਕੈਮਰਾ ਛੱਡ ਦੇ।
ਸਲੋ ਚੱਲ।
ਚੱਲ, ਚੱਲ, ਥੱਲੇ ਜਾਣ ਦੇ ਕੋਈ ਨਾ, ਹੋਰ ਤਾਂ ਕੋਈ ਜੋ ਹੋਵੇ ਨਹੀਂ।
ਚੱਲ, ਚੱਲ ਜਾਣ ਦੇ, ਹੋਰ ਕੁਝ ਨਹੀਂ ਹੈਗਾ।
ਚੱਲ।
130 ਤੇ ਹੈ।
ਉੱਪਰ ਕਰ ਮਾੜਾ, ਉੱਪਰ ਕਰ।
ਉੱਪਰ ਕਰ। ਚੱਲ। ਉੱਪਰ, ਉੱਪਰ।
ਥੱਲੇ ਕਰ। ਕਿੰਨਾ ਉਰੇ?
ਉਰੇ ਕਿੰਨਾ ਗਾ? 18 ਫੁੱਟ।
ਹੈਂ?
ਚੱਲ ਜਾਣ ਦੇ। ਹਾਂ।
ਇਹ ਸਾਰਾ ਤੋਂ
ਹੌਲੀ ਚੱਲੀਂ। ਇਹ ਪਾਈਪ ਇਕੱਠਾ ਜਿਹਾ ਘੁੱਟਿਆ ਜਿਹਾ ਹੋਇਆ ਉਰੇ।
ਹੈਂ?
ਪਾਈਪ ਇਕੱਠਾ ਹੋਇਆ ਯਾਰ।
ਉੱਥੋਂ ਵੀ।
ਚੱਲ ਕੋਈ ਨਾ, ਦੇਖਦੇ ਚੱਲ। ਕਿੰਨਾ ਹੋ ਗਿਆ ਉਰੇ?
125 ਕੁ ਹੋ ਗਿਆ।
ਚੱਲ ਜਾਣ ਦੇ।
32, 33 ਦੇ।
ਕਿੰਨਾ ਹੋ ਗਿਆ ਉਰੇ ਦੇਖ।
133 ਫੁੱਟ।
ਆ ਹੈਗਾ, ਆ ਗਿਆ ਨਾ, ਆਹ ਚੀਜ਼ ਹੈ।
ਖਾਸਾ ਚ ਹੋਇਆ, ਚੱਲ ਜਾਣ ਦੇ, ਖਾਸਾ ਹੋਇਆ, ਚੱਲ। ਹੈਂ?
32 ਤੋਂ ਹੋਰ ਥੱਲੇ ਚੱਲਾ।
ਚੱਲ ਜਾਣ ਦੇ ਥੱਲੇ। ਥੱਲੇ ਲੰਘਾ ਦਿੱਤੀ ਕੈਮਰਾ ਉਹਨੇ? ਕਿੰਨੇ ਤੱਕ ਲੰਘਾ ਦਿੱਤੀ ਕੈਮਰਾ?
ਛੱਲ ਤੱਕ।
ਤੇ ਲੈ ਗਿਆ ਜੀ।
123 ਖਾਸਾ ਹੈਗਾ। ਖਾਸਾ।
ਉਰੇ ਤੱਕ ਹੈ।
ਇਹ ਉਰੇ ਤੱਕ ਨੂੰ।
ਉਰੇ ਤੱਕ ਆ, ਉਹ ਸੀ।
ਰੋਕੀ?
ਨਾ, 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 ਚੱਲ, ਚੱਲ ਜਾਣ ਦੇ।
ਅੱਛਾ, ਅੱਛਾ।
ਚੱਲ।
ਮੈਂ ਆਪਾਂ ਦੇਖਣ ਕੇ ਮੁੜਦੀ ਹੈ।
ਉਰੇ ਤੱਕ। ਕਿੰਨਾ ਹੋ ਗਿਆ ਦੇਖ ਬਾਈ।
ਉਰੇ ਦੇਖ ਕਿੰਨਾ ਬਾਈ, 137।
ਉਨੀ 500।
33 4।
32, 32 ਤੋਂ 37।
137 ਬਾਈ।
ਠੀਕ ਹੈ, ਚਲੋ।
4-5 ਫੁੱਟ ਹੀ ਕਹਿੰਦੇ ਹੁੰਦੇ। ਤੂੰ ਤੇ ਕੈਮਰਾ ਬੱਦੀ।
ਚਲੋ ਜਾਣ ਦੋ ਜੀ।
ਚਲੋ ਥੱਲੇ ਜਾਣ ਦੋ।
ਚੱਲ ਹਣੀ।
ਥੱਲੇ ਜਾਣ ਦੋ।
ਤੋਰ ਜਾਣ ਦੇ।
ਚੱਲ।
ਤੂੰ ਬੋਲਿਆ ਕਰ ਮਾੜਾ ਜਿਹਾ।
ਕੀ?
ਵੀ ਉਰੋਂ ਆ, ਇੰਨੇ ਤੋਂ ਲੈ ਕੇ ਇੰਨੇ ਤੱਕ ਉਹ ਹੈ। ਬਾਕੀ ਥੱਲੇ ਤਾਂ ਸਹੀ ਹੈ ਸਾਰਾ ਬੋਰ ਹੈ ਨਾ ਬਾਈ?
ਦੇਖ ਲਓ ਤੁਸੀਂ ਵੀ ਇੱਕ ਵਾਰੀ।
ਤੁਸੀਂ ਚੈੱਕ ਕਰ ਲਓ, ਕਈ ਵਾਰ ਦੁਬਾਰਾ ਹੋ ਜਾਂਦਾ।
ਤੋਰੀ ਚੱਲ ਹਨੀ ਮਾੜੀ।
ਤੋਰ ਬਾਈ ਮਾੜਾ ਜਿਹਾ।
ਪਾਣੀ ਪੂਣੀ ਕਿੰਨਾ ਕੁ ਬੋਰ ਚ?
ਹੈਂ? ਪਾਣੀ ਫੁੱਲ ਹੈ ਜੀ।
ਪਾਣੀ ਵਧੀਆ ਹੈਗਾ।
ਉਹਦੇ 5 ਇੰਚ ਪਿਆ ਪੂਰਾ ਮਾਰ ਕੇ। ਲੈਵਲ ਸਾਡੇ ਸਾਊਥ ਹੀ ਹੈ ਨਾ ਇੱਥੇ।
ਓਕੇ।
2.5 ਇੰਚੀ ਹੈ, ਮਤਲਬ 2.5 ਇੰਚੀ ਜਗ੍ਹਾ ਹੀ ਹੈ ਵਿੱਚ ਇਹ।
ਚੌੜਾ ਜੀ?
ਹਾਂ।
ਇਹ ਮੇਰੇ ਪਤਾ ਨਹੀਂ ਤਾਂ ਇਹ ਜਿਹੜੀ 130 35 ਵਾਲੀ ਆਪਣੇ ਪਹਿਲਾਂ ਪੱਤਲ ਨਹੀਂ ਹੁੰਦੀ ਸੀਗੀ। ਪਤਾ ਤਾਂ ਉਹਦੇ ਕਰਕੇ ਪਾਲੂ ਤੇ ਗਸੇ ਆ ਰੋੜ ਤੇ ਬਰੇਤੀ ਚੱਕ ਘਮੈਲ ਆਇਆ ਕਰਕੇ ਪਾਣੀ ਇੰਨੇ ਦਾ ਪੈਪ ਭਰੇ ਮਾਰੇ ਨਹੀਂ। ਉਦੋਂ ਨਿੱਤਰ ਕੇ ਸਾਰਾ ਚੱਲੀ ਜਾਂਦੀ ਸੀ। ਅਸੀਂ ਵਾਹਣ ਭਰਦੀ ਰਹੇ ਹਾਂ। 25 ਦਿਨ ਦਾ ਹੀ ਚੱਲੀ ਗਿਆ ਕੀ ਸਾਨੂੰ।
ਅਸੀਂ ਮੋਟਰ ਦਾ ਕੰਮ ਕਰਾਉਣ ਬਾਰੇ ਸੋਚਿਆ ਸੀ।
ਰੋਕ, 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 ਕਿੰਨਾ ਹੋ ਗਿਆ?
ਕਿੰਨਾ ਹੋ ਗਿਆ? 237।
237।
ਸੱਲ ਚੱਲ ਪਿਆ ਹੈ।
ਹਾਂ ਜੀ।
200।
35 40 ਮਤਲਬ ਬਸ ਉਧਰ 2 ਫੁੱਟ।
ਚਲੋ ਜੀ।
ਚਲੋ ਜੀ। 40 50 ਫੁੱਟ ਸਾਡੇ। ਇਹ ਖਾਲੀ ਪਈ।
ਇਹ ਸੱਲ ਸਟਾਰਟ ਹੈ ਜੀ ਆਪਣਾ।
ਹਾਂ ਜੀ।
ਥੱਲੇ ਤੇ ਰੇਤਾ ਕਿ ਨਹੀਂ?
ਦੇ ਲਈ। ਰੋਕ, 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 ਰੋਕ। ਕਿੰਨਾ ਹੋ ਗਿਆ?
ਕਿੰਨਾ ਹੋ ਗਿਆ? ਹਾਂ, ਮੈਂ ਵੀ ਕਹਾਂ, ਮੈਂ ਕਿਹਾ 150 ਕਿੱਥੇ ਮਾਰਿਆ?
13 ਫੁੱਟ ਹੋ ਗਿਆ ਨਾ ਸਰ?
ਹਾਂ ਜੀ।
ਸੱਲ ਹੀ ਭਰਿਆ ਹੋਇਆ ਜੀ ਇਹਦਾ। ਹੈਂ? ਸੱਲ ਹੀ ਭਰਿਆ।
ਸੋ ਲਓ ਜੀ, ਫਾਈਨਲੀ ਕੈਮਰਾ ਵੱਜ ਚੁੱਕਿਆ ਤੇ ਕੱਢਦੇ ਆ ਕੈਮਰਾ ਬਾਹਰੇ ਤੇ ਕਰਦੇ ਤਾਰ ਇਕੱਠੀ, ਫਿਰ ਕਰਾਵਾਂਗੇ ਤੁਹਾਡੀ ਮਿਸਤਰੀ ਨਾਲ ਗੱਲ ਤੇ ਪੁੱਛਦੇ ਉਹਨਾਂ ਤੋਂ ਕੀ ਰਿਪੋਰਟ ਆ ਤੇ ਕੀ ਡਿਟੇਲ ਆ, ਕੀ ਸੋਲੂਸ਼ਨ ਨਿਕਲੂ ਆਪਣੇ ਬੋਰ ਦਾ। ਆਵਾਂਗੇ ਹੁਣ ਤੁਹਾਡੀ ਮਿਸਤਰੀ ਨਾਲ ਗੱਲ। ਸਤਿ ਸ਼੍ਰੀ ਅਕਾਲ ਮਿਸਤਰੀ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਦੱਸੋ ਕੀ ਡਿਟੇਲ ਆਪਣੇ ਬੋਰ ਦੀ?
ਅਸੀਂ ਪਿੰਡ ਪਹੁੰਚੇ ਤੇ ਕੋਟਦੁਨਾ ਜੀ, ਇੱਥੇ ਜ਼ਿਲ੍ਹਾ ਬਰਨਾਲਾ ਜੀ। ਹਾਂਜੀ। ਤੇ ਬਲਵਿੰਦਰ ਬਾਈ ਦੇ ਪਹੁੰਚੇ ਦੀ ਬੋਰ ਤੇ ਜੀ, ਇੱਥੇ ਇਹਨਾਂ ਦਾ ਬੋਰ ਟੁੱਟਿਆ ਹੋਇਆ ਸੀਗਾ ਤੇ ਹਾਂ, ਇਹਨਾਂ ਦਾ ਬੋਰ ਟੁੱਟਿਆ ਹੋਇਆ ਹੈਗਾ ਤੇ ਆਪਾਂ ਨੇ ਚੈੱਕ ਕਰ ਲਿਆ ਕੈਮਰੇ ਨਾਲ, ਬਹੁਤ ਜ਼ਿਆਦਾ ਟੁੱਟਿਆ ਗਿਆ, ਮੰਨ ਲਓ ਤੇ 5 ਫੁੱਟ ਟੁੱਟਿਆ ਗਿਆ, 33 ਤੋਂ ਲੈ ਕੇ 38 ਤੱਕ ਟੁੱਟਿਆ, ਮੰਨ ਲਓ 33 ਤੋਂ ਲੈ ਕੇ 138 ਤੱਕ ਟੁੱਟਿਆ। ਬਾਕੀ ਬੋਰ ਵਿਹਲਾ, ਸਾਰਾ ਵਿਹਲਾ ਹੈਗਾ। ਬਾਕੀ ਇਹਦੇ ਪੱਚ ਲਾ ਕੇ ਅਸੀਂ ਬੋਰ ਨੂੰ ਚਾਲੂ ਕਰ ਦਾਂਗੇ। ਬਾਕੀ ਇਹਨਾਂ ਨੂੰ ਦੱਸਣਗੇ ਸਾਨੂੰ ਇਹ ਕੀ ਇਹਨਾਂ ਦਾ ਮੰਨ ਲਓ ਰਾਏ ਆ, ਸ਼ਾਮ ਤੱਕ ਦੱਸ ਦੇਣਗੇ, ਫਿਰ ਅਸੀਂ ਕੱਲ੍ਹ ਨੂੰ ਮਸ਼ੀਨ ਲਾ ਦਾਂਗੇ ਤੇ ਬੋਰ ਤੇ।
ਠੀਕ ਹੈ।
ਬਾਕੀ ਹੋਰ ਕੋਈ ਕੰਮ ਕਰਾਉਣਾ ਸਾਡੇ ਨਾਲ ਸੰਪਰਕ ਕਰ ਸਕਦੇ ਨੇ, ਸਾਡਾ ਐਡ ਦੇ ਵਿੱਚ ਨੰਬਰ ਦਿੱਤਾ ਹੋਇਆ।